ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਚੱਲੇ ਸਕੂਲ, ਸਾਡੀ ਬੱਸ ਆਉਣ ਵਾਲੀ 7 ਵਜੇ। ਸੋ ਆਪਾਂ ਤੁਹਾਨੂੰ ਸਕੂਲੋਂ ਆਣ ਕੇ ਮਿਲਦੇ ਹਾਂ।
ਬਾਏ।
ਬਾਏ ਬਾਏ ਬਾਏ। ਚਲੋ ਬਾਏ ਪਾਪਾ। ਬਾਏ।
Bye bye. ਵਧੀਆ ਪੜ੍ਹ ਕੇ ਆਈ ਅੱਜ? ਮੈਂ ਆ ਗਏ ਬੱਚੇ ਸਕੂਲੋਂ?
ਹਾਂਜੀ, ਬੱਚੇ ਆ ਗਏ ਆ।
ਤੇ ਉਹ ਆਪਣੇ ਲੈ ਕੇ ਇਹਨਾਂ ਨੂੰ ਨਾਲ ਤੇ ਮਾਵਾਂ ਦੇ ਵਿੱਚ ਤੋਰੀਆ ਬੜਾ ਵਧੀਆ ਹੀ ਉਹ ਸਾਗ ਬਣਾਓ ਕਿਸੇ ਦਿਨ।
ਅੱਛਾ। ਬਣਾਉਣੇ ਆ।
ਨਾਲ ਹੋਣਾ ਵਾ ਜਵਾਰ ਦਾ ਆਟਾ ਪਿਆ।
ਹਾਂਜੀ।
ਦੋ ਰੋਟੀਆਂ ਦੋ ਦੋ ਰਾਤ ਨੂੰ ਵਧੀਆ ਬਣਨਗੀਆਂ ਨਾਲੇ ਸਾਗ ਦੇ ਨਾਲ।
ਠੀਕ ਆ, ਕੋਈ ਗੱਲ ਨਹੀਂ, ਲੈ ਆਵਾਂਗੇ, ਸਾਗ ਨੂੰ ਦਿਲ ਕਰਦਾ ਤੇ ਲੈ ਆਵਾਂਗੇ।
ਤੇ ਮਾਂ ਤਾਂ ਅੱਜ ਰਸੋਈ 'ਚ ਵਾ, ਕੀ ਕਰਨ ਡਈ?
ਮਾਨ ਤਾਂ ਅੱਜ ਚਾਹ ਬਣਾਉਂਦੀ ਆ। ਕੱਲ ਦਾ ਆਖਿਆ ਜੋ ਮਾਨਤ ਨੂੰ, ਕਹਿੰਦੇ ਅੱਜ ਚਾਹ ਮੈਂ ਬਣਾ ਕੇ ਲਿਆਉਣੀ ਆ।
ਬਾਏ ਸ਼ਰਨ।
ਸਤਿ ਸ੍ਰੀ ਅਕਾਲ। ਅੱਜ ਤੇਰੀ ਡਿਊਟੀ ਲੱਗੀ ਚਾਹ ਤੇ?
ਹਾਂਜੀ।
ਚੱਲ ਇਹ ਵੀ ਕੰਮ ਸਿੱਖਣਾ ਚਾਹੀਦਾ ਆਪਣਾ, ਸਾਰੇ ਕੰਮ ਸਿੱਖ ਲਾ।
ਹਾਂਜੀ।
ਦਾਲ ਦੂਲ ਬਣਾਉਣੀ, ਸਾਗ ਬਣਾਉਣਾ।
ਹਾਂਜੀ।
ਤੇ ਹਰ ਇੱਕ ਕੰਮ ਆਪਣਾ ਸਿੱਖਿਆ ਕਰ ਵਧੀਆ ਤਰੀਕੇ ਨਾਲ।
ਇਹਨੂੰ ਤੇ ਮੈਂ ਸਮਝਾਉਂਦੀ, ਪੜ੍ਹਾਈ ਦੇ ਨਾਲ ਨਾਲ ਕੰਮ ਕਰਨਾ ਵੀ ਚੌਂਕੇ ਦਾ ਜ਼ਰੂਰੀ ਆ।
ਹੂੰ ਹੂੰ ਵਧੀਆ।
ਹਾਂਜੀ।
ਮੁੰਡਾ?
ਉਹ ਤਾਂ ਉੱਥੇ ਖੇਡਣ ਡਿਆ ਨੇ ਵਿਹੜੇ 'ਚ।
ਅੱਛਾ।
ਤੇ ਅੱਜ ਟੈਸਟ ਕਰਕੇ ਆਇਆ ਵਾ, ਬੜਾ ਵਧੀਆ ਨੰਬਰ ਲੈ ਕੇ ਆਇਆ ਵਾ।
ਚਲੋ ਚੰਗੀ ਗੱਲ ਆ, ਚੰਗੀ ਗੱਲ, ਹੋਣੇ ਚਾਹੀਦੇ ਨੰਬਰ, ਜਦੋਂ ਪੈਸੇ ਦਿੰਦੇ ਆ ਤੇ ਫਿਰ ਨੰਬਰ ਆਉਣੇ ਚਾਹੀਦੇ ਆ ਨਾ।
ਲਵਪ੍ਰੀਤ।
ਮੰਮਾ, ਮੈਂ ਬੁਲਾ ਕੇ ਲਿਆਉਣੀ ਆ ਵੀ।
ਜਾ ਲਿਆਓ ਬੁਲਾ ਕੇ।
ਪਾਪਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਆ ਗਿਆ ਪੜ੍ਹ ਕੇ?
ਪੜ੍ਹ ਕੇ ਤੇ ਆ ਗਿਆ ਤੇ ਮੈਂ ਹੁਣ ਗਿਆ ਸੀ ਖੇਡਣ।
ਅੱਛਾ, ਕੀ ਖੇਡਦਾ ਨਾ?
ਮੈਂ ਬੈਟ ਬਾਲ ਖੇਡਣ ਡਿਆ ਸੀ।
ਪੁੱਤ ਵਧੀਆ ਗੇਮ ਵੀ ਰੱਖੋ ਕੋਈ ਆਪਣੀ, ਕਬੱਡੀ ਖੇਡਿਆ ਕਰੋ, ਕੋਈ ਵੇਖਿਆ ਕਰੋ ਹਿਸਾਬ ਨਾਲ, ਵੇਟ ਵੂਟ ਚੁੱਕਿਆ ਕਰੋ।
ਮੈਂ ਖੇਡ, ਗੱਲ ਤੇ ਸੁਣੋ ਤੁਸੀਂ ਮੇਰੀ। ਮੈਂ ਖੇਡਣ ਡਿਆ, ਉਹਨਾਂ ਨੇ ਮੇਰੀ ਲੈ ਲਈ ਸਾਰੀ ਵਾਢੀ ਤੇ ਜਦੋਂ ਮੇਰੀ ਆਈ ਉਹ ਬੈਟ ਤੋੜ ਕੇ ਚਲ ਗਏ, ਮੇਰੀ ਵਾਢੀ ਨਹੀਂ ਮਿਲੀ।
ਚੱਲ ਲੜਨਾ ਨਹੀਂਗਾ ਕਿਸੇ ਨਾਲ, ਬੈਟ ਨਵਾਂ ਆ ਜਾਊਗਾ।
ਮੈਨੂੰ ਪਰ ਵਾਢੀ ਨਹੀਂ ਨਾ ਮਿਲੀ।
ਕੋਈ ਨਹੀਂ, ਸਵੇਰੇ ਮਿਲ ਜੂਗੀ। ਕੀ ਪੜਿਆ ਅੱਜ ਫਿਰ?
ਅੱਜ ਮੇਰਾ ਟੈਸਟ ਆਇਆ। ਕੱਲ ਤੇ ਬੜਾ ਟੈਸਟ ਟੈਸਟ ਕਰਦੇ ਸੀ, ਹੁਣ ਮੇਰੀ ਗੱਲ ਨਹੀਂ ਟੈਸਟ ਦੀ।
ਚੱਲ ਦਿਖਾ ਤੂੰ ਪਾਪਾ ਨੂੰ ਟੈਸਟ।
ਚਾਹ ਵੀ ਸਵਾਦ ਬਣਾਈ।
ਆ ਵੇਖੋ।
ਲੋ ਲਵਪ੍ਰੀਤ ਸਿੰਘ, ਤੂੰ 15 ਚੋਂ 15 ਨੰਬਰ ਅੱਜ ਲਿਆਂਦੇ ਆ। ਤੇ ਜਿਹੜੀ ਆਪਾਂ ਮਿਹਨਤ ਕੀਤੀ ਹੈ ਨਾ ਹਫਤਾ ਇੱਕ ਜਿਹੜਾ ਸਮਝਾਇਆ ਵਾ ਬੱਚੇ ਨੂੰ, ਇਹ ਉਹਦਾ ਹੀ ਮੁੱਲ ਵਾ।
ਹਾਂਜੀ। ਬਿਲਕੁਲ ਬਿਲਕੁਲ।
ਏਦਾਂ ਪੁੱਤ ਤੈਨੂੰ ਅਸੀਂ ਕਵਾਂਗੇ, ਤੂੰ ਪੜ੍ਹੇਗਾ ਤੇ ਆਵੇ ਤੈਨੂੰ ਅੱਜ ਹੀ ਸ਼ਾਬਾਸ਼ ਦੇਤੀ ਨਾ, ਵੈਰੀ ਗੁੱਡ। ਏਦਾਂ ਪੜ੍ਹੇਗਾ ਤੇ ਨੰਬਰ ਲਿਆਵੇਂਗਾ ਤੇ ਵਧੀਆ ਪਾ ਲੂੰਗਾ ਕੁਝ ਨਾ ਕੁਝ ਜ਼ਿੰਦਗੀ ਵਿੱਚ।
ਹਾਂਜੀ।
ਠੀਕ ਆ।
ਪਾਪਾ ਜੀ, ਮੇਰੇ ਤੇ ਹੁਣ ਇੰਨੀ ਕੀ ਨਾ ਪਾਬੰਦੀ ਲਾਓ, ਮੈਨੂੰ ਹੁਣ ਇੱਕ ਡੇਢ ਘੰਟਾ ਫੋਨ ਵੇਖਣ ਦੋ।
ਡੇਢ ਘੰਟਾ ਨਹੀਂ, ਚੱਲ ਤੂੰ ਟੈਸਟ ਚੋਂ ਵਧੀਆ ਨੰਬਰ ਲਿਆਂਦੇ ਆ, 15 ਚੋਂ 15 ਲਿਆਂਦੇ ਤੇ ਅੱਧਾ ਘੰਟਾ ਤੈਨੂੰ ਅੱਜ ਫੋਨ ਵੇਖਣ ਨੂੰ ਮਿਲੂਗਾ।
ਚਲੋ ਠੀਕ।
ਅੱਧਾ ਘੰਟਾ, ਉਹ ਵੀ ਹੁਣੇ ਨਹੀਂ, ਪਹਿਲੋਂ ਆਪਣਾ ਨਹਾਓ, ਫਰੈਸ਼ ਹੋ, ਮੁੜ ਕੇ ਬਹਿ ਕੇ ਮਜ਼ੇ ਨਾਲ ਵੇਖ ਤੇ ਮੁੜ ਕੇ ਉਹਤੋਂ ਬਾਅਦ ਚ ਪੜ੍ਹਨਾ ਵੀ ਆ।
ਹਾਂਜੀ। ਚਲੋ ਠੀਕ।
ਠੀਕ ਆ, ਮੈਂ ਤੇਰੀ ਮੰਮੀ ਨੂੰ ਕਹਿ ਦਿੰਦਾ ਵਾ, ਤੈਨੂੰ ਦੇ ਦਿੰਦੇ ਅੱਧਾ ਘੰਟੇ ਤੇ ਫੋਨ।
ਮੈਂ ਕੀ ਕਹਿਣ ਡਿਆ ਵਾਂ?
ਹਾਂਜੀ।
ਮੈਂ ਉਹ ਮੁੰਡਾ ਕਹਿਣ ਡਿਆ ਅੱਧਾ ਕੁ ਘੰਟਾ ਮੈਨੂੰ ਹੁਣ ਫੋਨ ਦੇ ਦਿਓ, ਨੰਬਰ ਲੈ ਆਇਆ ਵਾ ਚੰਗੇ ਉਹ ਟੈਸਟ ਚੋਂ।
ਕੋਈ ਗੱਲ ਨਹੀਂ।
ਤੇ ਇਦਾਂ ਨਾਲੇ ਗਿੱਝ ਜੂਗਾ ਜੇ ਆਪਾਂ ਇੱਕ ਦੋ ਦਿਨ ਦਵਾਂਗੇ ਉਹਨਾਂ ਨੂੰ ਫੋਨ, ਨਾਲੇ ਪੜ੍ਹੀ ਜਾਵੇ, ਨਾਲੇ ਆਪਣਾ ਚਲੋ ਫੋਨ ਤੇ ਵੀ ਵੇਖ ਲੈ, ਕੋਈ ਗੱਲ ਨਹੀਂ, ਵੇਖੇ ਵਧੀਆ ਚੀਜ਼ਾਂ, ਗੇਮਾਂ ਵੇਂਹਦਾ ਉਦਾਂ ਤੇ।
ਹਾਂਜੀ।
ਤੇ ਕਾਰਟੂਨ ਵੇਂਹਦਾ ਵਾ, ਚਲੋ ਅੱਖਾਂ ਨਾ ਖਰਾਬ ਹੋਣ, ਅੱਧਾ ਘੰਟਾ ਪੌਣਾ ਦੇ ਦੇ ਫੋਨ, ਜ਼ਿਆਦਾ ਨਾ ਦੇਈਂ।
ਚਲੋ ਠੀਕ ਆ, ਫੋਨ ਮੈਂ ਦੇ ਦੂੰਗੀ ਤੇ ਬੱਚਿਆਂ ਲਈ ਕੋਈ ਖਾਣ ਪੀਣ ਲਈ ਸਾਮਾਨ ਲੈ ਆਇਓ।
ਲੈ ਆਉਂਗਾ, ਕੋਈ ਨਹੀਂ, ਦੱਸ ਦਿਓ ਮੈਨੂੰ ਫੋਨ ਤੇ ਜੋ ਚਾਹੀਦਾ।
ਹਾਂਜੀ।
ਓਕੇ।
ਚਲੋ ਠੀਕ ਆ।
ਠੀਕ ਆ ਜੀ, ਓਕੇ।